ਇਹ ਕੁਲਦੀਪ ਮਾਣਕ ਜੀ ਦੇ ਬਹੁਤ ਵੱਡੇ ਪ੍ਰਸ਼ੰਸਕ ਨੇ, ਉਹਨਾਂ ਦੇ ਮਤਲਬ ਚਾਹਣ ਵਾਲੇ ਨੇ।
ਹਾਂਜੀ।
ਦੋ ਸ਼ਬਦ ਇਹ ਜੋ ਕੁਲਦੀਪ ਮਾਣਕ ਜੀ ਹੋਰਾਂ ਨੇ ਗਾਇਆ, ਉਹ ਸਾਨੂੰ ਗਾ ਕੇ ਦਿਖਾਉਣਗੇ। ਸਰ ਜੀ, ਕਰੋ ਫਿਰ ਕਿਰਪਾ।
ਠੀਕ ਹੈ ਜੀ। ਹੋ ਗਊ ਗਰੀਬ ਦੇ ਉੱਤੇ ਜਿਹੜੇ ਜ਼ੁਲਮ ਕਮਾਉਂਦੇ ਨੇ, ਕਾਹਦੇ ਉਹ ਸੂਰਮੇ, ਕਾਹਦੀ ਹੈ ਸਰਦਾਰੀ। ਉਹਦੇ ਵਰਗੀ ਰੰਨ ਬਦਕਾਰ ਸੁਣੀਦੀ ਕੋਈ ਨਾ, ਮੈਂ ਸਦਕੇ ਕੰਤ ਜਿਉਂਦੇ ਜਿਹੜੀ ਯਾਰ ਹੰਢਾਉਂਦੀ ਨਾਰੀ। ਹੋ ਜਿਹੜੀਆਂ ਰੰਨਾਂ ਬੋਲਣ ਮੂਹਰੇ ਆਪਣੇ ਖਸਮਾਂ ਦੇ, ਵਸਦੀਆਂ ਕਦੇ ਖਰੀ ਨਾ, ਪੱਕੀ ਬਾਤ ਹਮਾਰੀ। ਜਾਵੇ ਹੱਟੀ ਪੱਠੀ ਕੌਲੇ ਕੱਸਦੀ ਫਿਰਦੀ ਜੋ, ਮੈਂ ਸਦਕੇ ਪਿਓ ਦੀ ਦਾੜ੍ਹੀ ਓਖੇ ਪਾਉਂਦੀ ਥੀ ਕੁਆਰੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ।